Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਕਰਦੇ ਹਾਂ ਆਪਾਂ ਅੱਜ ਸਿਮਰਤੀਆਂ ਅਤੇ ਪੁਰਾਣਾਂ ਦੇ ਬਾਰੇ, ਰਮਾਇਣ ਅਤੇ ਮਹਾਭਾਰਤ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਇੱਕ ਨਿਵੇਕਲੀ ਜਾਣਕਾਰੀ ਆਪਾਂ ਤੁਹਾਡੇ ਰੂਬਰੂ ਕਰਾਂਗੇ। ਸੋ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਹਿੰਦੂ ਧਰਮ ਦੇ ਨਿਸ਼ਚੇ ਦੇ ਅਨੁਸਾਰ ਵੇਦਾਂ ਤੋਂ ਬਾਅਦ ਦੂਜੇ ਦਰਜੇ ਉੱਤੇ ਉਪਨਿਸ਼ਦ, ਉਪਨਿਸ਼ਦਾਂ ਤੋਂ ਬਾਅਦ ਛੇ ਸ਼ਾਸਤਰ ਨੇ, ਸ਼ਾਸਤਰਾਂ ਤੋਂ ਬਾਅਦ ਫਿਰ ਸਿਮਰਤੀਆਂ, ਪੁਰਾਣ ਤੇ ਕੁਝ ਇਤਿਹਾਸਕ ਗ੍ਰੰਥ ਨੇ। ਸੋ ਇਹ ਮੰਨਿਆ ਜਾਂਦਾ ਕਿ ਇਹ ਵੀ ਵੈਦਿਕ ਕਾਲ ਦੇ ਵਿੱਚ ਲਿਖੇ ਗਏ ਨੇ। ਸਭ ਤੋਂ ਪਹਿਲਾਂ ਦੋਸਤੋ ਗੱਲ ਕਰਾਂਗੇ ਸਿਮਰਤੀਆਂ ਦੇ ਬਾਰੇ, ਜਿਨ੍ਹਾਂ ਗ੍ਰੰਥਾਂ ਦੇ ਵਿੱਚ ਹਿੰਦੂ ਧਰਮ ਦੀ ਸਮਾਜਿਕ ਬਣਤਰ, ਧਰਮ ਅਤੇ ਨੀਤੀ ਦੇ ਨਿਯਮ ਦੱਸੇ ਨੇ, ਉਹਨਾਂ ਨੂੰ ਸਿਮਰਤੀਆਂ ਕਹਿੰਦੇ। ਸਿਮਰਤੀਆਂ ਦੇ ਅਰਥ ਨੇ ਚੇਤੇ ਕੀਤਾ ਹੋਇਆ ਗਿਆਨ ਜਿਹੜਾ, ਔਰ ਇਹ ਗ੍ਰੰਥ ਵੇਦ, ਵਾਕਾਂ, ਰਿਸ਼ੀਆਂ ਦੇ ਬਚਨਾਂ ਅਤੇ ਉਪਦੇਸ਼ਾਂ ਨੂੰ ਚੇਤੇ ਕਰਕੇ ਲਿਖੇ ਗਏ ਹੈ, ਇਸ ਲਈ ਇਹਨਾਂ ਗ੍ਰੰਥਾਂ ਨੂੰ ਸਿਮਰਤੀਆਂ ਕਹਿੰਦੇ ਆ। ਸਿਮਰਤੀਆਂ ਕਈ ਹੈ, ਪਰ ਉਹਨਾਂ ਵਿੱਚੋਂ ਇਕੱਤੀ ਜਾਂ ਸਤਾਈ ਪ੍ਰਧਾਨ ਮੰਨੀਆਂ ਹੋਈਆਂ। ਇਹਨਾਂ ਵਿੱਚੋਂ ਮੰਨੂ ਸਿਮਰਤੀ, ਯਾਗਵਲਕ, ਪਰਾਸ਼ਰ, ਵਸ਼ਿਸ਼ਟ, ਨਾਰਦ, ਗੌਤਮ, ਦਕਸ਼ ਇਹ ਸਿਮਰਤੀਆਂ ਮੁੱਖ ਹੈ। ਸਭ ਤੋਂ ਵੱਧ ਪ੍ਰਮਾਣਿਕ ਮੰਨੂ ਸਿਮਰਤੀ ਹੈ, ਜੋ ਇਸ ਵਕਤ ਵੀ ਹਿੰਦੂ ਧਰਮ ਦਾ ਕਾਨੂੰਨ ਮੰਨੀ ਜਾਂਦੀ ਹੈ। ਮੰਨੂ ਵਿਚਾਰਵਾਨ ਜਾਂ ਵਿਵੇਕੀ ਪੁਰਸ਼ ਨੂੰ ਕਹਿੰਦੇ ਆ। ਹਿੰਦੂ ਮਤ ਅਨੁਸਾਰ ਮੰਨੂ ਮਨੁੱਖ ਜਾਤੀ ਦਾ ਪਹਿਲਾ ਪੁਰਖ ਅਤੇ ਬ੍ਰਹਮਾ ਦਾ ਪੁੱਤਰ ਸੀ। ਇਹਨੇ ਮਾਨਵ ਧਰਮ ਸ਼ਾਸਤਰ ਲਿਖਿਆ, ਜਿਹਦੇ ਸੂਤਰਾਂ ਦੇ ਆਧਾਰ ਤੇ ਮੰਨੂ ਸਿਮਰਤੀ ਲਿਖੀ ਗਈ। ਬਾਅਦ ਵਿੱਚ ਇਹਨੂੰ ਭ੍ਰਿਗੂ ਨੇ ਪ੍ਰਚਾਰਿਆ, ਇਸ ਲਈ ਇਹਨੂੰ ਭ੍ਰਿਗੂ ਸੰਹਿਤਾ ਵੀ ਕਹਿੰਦੇ ਆ। ਮੰਨੂ ਸਮ੍ਰਿਤੀ ਦੇ ਬਾਰਾਂ ਅਧਿਆਏ ਤੇ ਸਤਾਈ ਸੌ ਚਾਰ ਸ਼ਲੋਕ ਹੈ। ਇਹਦੇ ਵਿੱਚ ਸਾਰੇ ਧਾਰਮਿਕ, ਸਮਾਜਿਕ ਤੇ ਨੀਤਿਕ ਨਿਯਮਾਂ ਨੂੰ ਵਰਣਨ ਕੀਤਾ ਗਿਆ। ਮੰਨੂ ਸਮ੍ਰਿਤੀ ਕਦੋਂ ਲਿਖੀ ਗਈ, ਇਸ ਸੰਬੰਧੀ ਇਤਿਹਾਸਕਾਰਾਂ ਵਿੱਚ ਮਤਭੇਦ ਹੈ। ਡਾਕਟਰ ਹੰਟਰ ਇਹਦੀ ਰਚਨਾ ਪੰਜਵੀਂ ਸਦੀ, ਅਲਫਿੰਸਟਨ ਨੌਵੀਂ ਤੇ ਵਿਲਸਨ ਅੱਠਵੀਂ ਸਦੀ ਪੂਰਬ ਈਸਵੀ ਦੱਸਦੇ ਹੈ। ਕਈ ਵਿਦਵਾਨਾਂ ਦੀ ਰਾਏ ਹੈ ਕਿ ਮੰਨੂ ਜੀ ਨੇ ਸ਼ਾਗਿਰਦਾਂ ਨੂੰ ਜੋ ਉਪਦੇਸ਼ ਦਿੱਤਾ ਉਹ ਸ਼ਾਗਿਰਦਾਂ ਨੇ ਸੰਗ੍ਰਹਿ ਕੀਤਾ, ਜਿਵੇਂ ਕਿ ਮੰਨੂ ਸਮ੍ਰਿਤੀ ਦੇ ਅੰਤਮ ਸ਼ਲੋਕ ਤੋਂ ਲੱਗਦਾ ਕਿ ਪ੍ਰਾਚੀਨ ਕਾਲ ਵਿੱਚ ਮੰਨੂ ਨੇ ਸਾਡੇ ਪ੍ਰਸ਼ਨਾਂ ਦੇ ਉੱਤਰ ਰੂਪ ਦੇ ਵਿੱਚ ਜੋ ਸ਼ਾਸਤਰ ਕਿਹਾ ਉਹੀ ਮੈਂ ਅਸਲੀ ਰੂਪ ਦੇ ਵਿੱਚ ਕਹਿਣਾ ਹੈ। ਹੁਣ ਰਿਗਵੇਦ ਦੇ ਸਮੇਂ 'ਚ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਦੀ ਵੰਡ ਨਹੀਂ ਮਿਲਦੀ, ਪਰ ਯਜੁਰਵੇਦ ਦੇ ਅਧਿਆਏ ਤੇਰਾਂ ਅਤੇ ਗਿਆਰ੍ਹਵੇਂ ਮੰਤਰ ਵਿੱਚ ਆਉਂਦਾ ਕਿ ਬ੍ਰਾਹਮਣ ਪ੍ਰਮਾਤਮਾ ਦਾ ਮੁੱਖ, ਖੱਤਰੀਆਂ ਜਿਹੜੀਆਂ ਬਾਹਾਂ ਏ, ਵੈਸ਼ ਲੱਤਾਂ, ਸ਼ੂਦਰ ਪੈਰਾਂ ਤੋਂ ਪੈਦਾ ਹੋਏ।
ਅਥਰਵ ਵੇਦ ਵਿੱਚ ਬ੍ਰਾਹਮਣਾਂ ਦੀ ਬੜੀ ਉਸਤਤੀ ਮਿਲਦੀ ਹੈ। ਬ੍ਰਾਹਮਣ ਗ੍ਰੰਥਾਂ ਅਤੇ ਸਿਮਰਤੀਆਂ ਵਿੱਚ ਇਹ ਹੋਰ ਵੀ ਵੱਧ ਗਈ। ਇਹ ਤੋਂ ਸਾਬਤ ਹੁੰਦਾ ਕਿ ਵੈਦਿਕ ਕਾਲ ਦੇ ਸ਼ੁਰੂ 'ਚ ਜਾਤੀ ਵੰਡ ਨਹੀਂ ਸੀ, ਇਹ ਪਿੱਛੋਂ ਵਧੀ ਹੈ। ਯਜੁਰ ਵਿੱਚ ਇਹਦਾ ਖਿਆਲ ਦਿੱਤਾ ਗਿਆ, ਪਿੱਛੋਂ ਉਹ ਵੰਡ ਉੱਨਤੀ ਕਰਦੀ ਗਈ। ਮਨੂ ਸਮ੍ਰਿਤੀ ਵੇਲੇ ਇਹ ਪੂਰਨ ਤੇ ਸਮਾਜਿਕ ਵਿਧਾਨ ਕਾਨੂੰਨ ਦੇ ਰੂਪ ਦੇ ਵਿੱਚ ਆ ਗਈ। ਚਾਰ ਵਰਣਾਂ ਦੀ ਵੰਡ ਮਨੂ ਸਮ੍ਰਿਤੀ ਵਿੱਚ ਸਮਾਜ ਦੀ ਵੰਡ ਚਾਰ ਹਿੱਸਿਆਂ 'ਚ ਕਰੀ ਗਈ ਹੈ। ਪਹਿਲਾ ਬ੍ਰਾਹਮਣ, ਦੂਜਾ ਖੱਤਰੀ, ਤੀਜਾ ਵੈਸ਼ ਤੇ ਚੌਥਾ ਸ਼ੂਦਰ। ਬ੍ਰਾਹਮਣ ਦੇ ਖਾਤਰ ਛੇ ਕਰਮ ਦੱਸੇ ਹੋਏ ਆ: ਜੱਗ ਕਰਨਾ ਤੇ ਕਰਾਉਣਾ, ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ, ਦਾਨ ਦੇਣਾ ਤੇ ਦਾਨ ਲੈਣਾ। ਖੱਤਰੀਆਂ ਲਈ ਸ਼ਸਤਰਧਾਰੀ ਤੇ ਪਰਜਾ ਰੱਖਿਅਕ ਹੋਣਾ, ਯਾਨੀ ਕਿ ਰੱਖਿਆ ਕਰਨੀ ਪਰਜਾ ਦੀ, ਯੱਗ ਕਰਨਾ ਤੇ ਕਰਾਉਣਾ, ਵਿੱਦਿਆ ਪੜ੍ਹਨੀ ਤੇ ਦਾਨ ਦੇਣਾ। ਪਰ ਮੁੱਖ ਕਰਮ ਸਿਪਾਹੀ ਹੋਣਾ ਦੱਸਿਆ ਗਿਆ ਹੈ, ਯਾਨੀ ਕਿ ਜੰਗਾਂ ਯੁੱਧਾਂ 'ਚ ਲੜਨਾ। ਵੈਸ਼ ਲਈ ਖੇਤੀਬਾੜੀ ਤੇ ਵਪਾਰ ਕਰਨਾ, ਪਸ਼ੂਆਂ ਦਾ ਪਾਲਣਾ, ਦਸਤਕਾਰੀ ਤੇ ਹੁਨਰ ਵਿੱਚ ਤਰੱਕੀ ਕਰਨੀ, ਸਮਾਜ ਦੀ ਆਰਥਿਕ ਉੱਨਤੀ ਲਈ ਯਤਨ ਕਰਨਾ, ਇਹ ਮੁੱਖ ਮੰਨਿਆ ਗਿਆ। ਹੁਣ ਸ਼ੂਦਰ, ਇਹਨਾਂ ਤਿੰਨਾਂ ਵਰਣਾਂ ਦੀ ਸੇਵਾ ਕਰਨੀ ਸ਼ੂਦਰ ਦੇ ਹਿੱਸੇ ਆਈ ਹੈ। ਸਿਊਣਾ, ਪਰੋਣਾ, ਕੱਪੜੇ ਧੋਣੇ, ਜੁੱਤੀਆਂ ਬਣਾਉਣੀਆਂ, ਹੋਰ ਇੱਦਾਂ ਦੇ ਛੋਟੇ-ਮੋਟੇ ਕੰਮ ਕਰਨੇ, ਇਹ ਸ਼ੂਦਰ ਦੇ ਹਿੱਸੇ ਆਏ ਆ। ਤਾਂ ਪਹਿਲੇ ਤਿੰਨ ਵਰਣ ਦਵਿਜ ਕਈ ਇਹਨਾਂ ਨੂੰ ਕਹਿੰਦੇ ਆ, ਕਿਉਂਕਿ ਉਹਨਾਂ ਦੇ ਦੋ ਜਨਮ ਹੈ, ਇੱਕ ਮਾਤਾ ਦੇ ਉਦਰ ਤੋਂ ਤੇ ਦੂਜਾ ਧਰਮ ਦੇ ਸੰਸਕਾਰਾਂ ਤੋਂ। ਸੰਸਕਾਰ ਜਨਮ ਦਾ ਪਿਤਾ ਗੁਰੂ ਤੇ ਮਾਤਾ ਗਾਇ- ਗਾਇਤਰੀ ਲਿਖੀ ਗਈ ਆ। ਹੁਣ ਬ੍ਰਾਹਮਣਾਂ ਦਾ ਅੱਠਵੇਂ, ਖੱਤਰੀ ਦਾ ਗਿਆਰ੍ਹਵੇਂ, ਵੈਸ਼ ਦਾ ਬਾਰ੍ਹਵੇਂ ਵਰ੍ਹੇ ਜਨੇਊ ਸੰਸਕਾਰ ਹੁੰਦਾ। ਤਿੰਨੇ ਵਰਣ ਬ੍ਰਹਮਚਰਿਆ ਸਹਿਤ ਗੁਰੂ ਦੇ ਘਰ 'ਚ ਨਿਵਾਸ ਕਰਕੇ ਵੇਦ ਪੜ੍ਹਨ। ਬ੍ਰਾਹਮਣਾਂ ਦਾ ਜਨੇਊ ਕਪਾਹ ਦਾ, ਖੱਤਰੀ ਦਾ ਅਲਸੀ ਦੀ ਸਣ ਦਾ, ਵੈਸ਼ ਦਾ ਉੱਨ ਦਾ ਮੰਨਿਆ ਜਾਂਦਾ। ਬ੍ਰਾਹਮਣ ਦੇ ਨਾਂ ਦੇ ਨਾਲ ਸ਼ਰਮਾ, ਖੱਤਰੀ ਦੇ ਨਾਂ ਨਾਲ ਵਰਮਾ, ਵੈਸ਼ ਦੇ ਨਾਂ ਨਾਲ ਗੁਪਤਾ ਤੇ ਸ਼ੂਦਰ ਦੇ ਨਾਮ ਤੇ ਅੰਤ ਦਾਸ ਲਾਉਣਾ ਚਾਹੀਦਾ ਉਹ ਕਹਿੰਦੇ। ਹੁਣ ਮੰਨੂ ਦੇ ਵਰਣਾਂ ਸੰਬੰਧੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਹੋਈਆਂ। ਹੁਣ ਐਗਜ਼ਾਮਪਲ ਦੇ ਤੌਰ ਤੇ ਪਹਿਲੀ ਗੱਲ ਕਰੀਏ ਜੇ, ਬਾਹਮਣ, ਖੱਤਰੀ, ਵੈਸ਼ ਮੋਹ ਵਸ ਹੋ ਕੇ ਆਪਣੇ ਵਰਣ ਤੋਂ ਬਾਹਰ ਹੋਰ ਕਿਸੇ ਇਸਤਰੀ ਨਾਲ ਵਿਆਹ ਨਾ ਕਰਨ, ਜੇ ਕਰਨ ਤਾਂ ਸੰਤਾਨ ਸਮੇਤ ਆਪਣੀ ਕੁੱਲ ਨੂੰ ਸ਼ੂਦਰਤਾ ਦੇ ਵਿੱਚ ਲੈ ਜਾਣਾ ਪੈਣਾ ਇਹਨਾਂ ਨੂੰ। ਸ਼ੂਦਰ ਇਸਤਰੀ ਨਾਲ ਵਿਆਹ ਕਰਨ ਕਰਕੇ ਆਦਮੀ ਪਤਿਤ ਹੋ ਜਾਂਦਾ। ਤੀਜਾ, ਸ਼ੂਦਰ ਨੂੰ ਸਮੱਤ ਨਾ ਦਿਓ। ਜੋ ਸ਼ੂਦਰ ਨੂੰ ਧਰਮ ਉਪਦੇਸ਼ ਕਰੇਗਾ ਉਹ ਸ਼ੂਦਰ ਦੇ ਨਾਲ ਹੀ ਘੋਰ ਨਰਕ 'ਚ ਜਾਊਗਾ, ਮਨੂ ਸਮ੍ਰਿਤੀ ਕਹਿੰਦੀ ਹੈ। ਹੁਣ ਚਾਰ ਆਸ਼ਰਮ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਦੀ ਵੰਡ ਕਰਨ ਦੇ ਬਾਅਦ ਮੰਨੂ ਨੇ ਮਨੁੱਖ ਜੀਵਨ ਦੇ ਚਾਰ ਭਾਗ ਕਰੇ, ਜਿਨ੍ਹਾਂ ਨੂੰ ਆਸ਼ਰਮ ਕਹਿੰਦੇ ਆ। ਪਹਿਲਾ ਬ੍ਰਹਮਚਰਿਆ, ਪੱਚੀ ਸਾਲ ਤੱਕ ਹਰੇਕ ਬੰਦਾ ਸੰਜਮੀ ਰਹੇ, ਵਿੱਦਿਆ ਪੜ੍ਹੇ ਜਾਂ ਹੁਨਰ ਸਿੱਖੇ ਅਤੇ ਜਤ ਸਤ ਰੱਖੇ। ਦੂਜਾ ਗ੍ਰਹਿਸਤ, ਵਿਆਹ ਕਰੇ, ਸੰਤਾਨ ਪੈਦਾ ਕਰੇ। ਤੀਜਾ ਬਾਣਪ੍ਰਸਤ, ਜਦ ਪੁੱਤਰ ਧੀਆਂ ਸਿਆਣੇ ਹੋ ਜਾਣ, ਬੁਢਾਪਾ ਆ ਜਾਵੇ, ਉਦੋਂ ਬੰਦਾ ਘਰ-ਬਾਰ ਛੱਡ ਕੇ ਜੰਗਲ ਮਾ ਚਲਿਆ ਜਾਵੇ, ਤਿਆਗ ਤੇ ਆਤਮਿਕ ਉੱਨਤੀ ਲਈ ਯਤਨ ਕਰੇ। ਚੌਥਾ ਸੰਨਿਆਸ, ਚੌਥਾ ਸੰਨਿਆਸ ਹੈ ਸੰਸਾਰ ਦੀਆਂ ਸਾਰੀਆਂ ਕਾਮਨਾਵਾਂ ਤੋਂ ਉੱਚਾ ਹੋ ਕੇ ਸੰਨਿਆਸੀ ਮਤਲਬ ਕਿ ਬਣੇ। ਸੰਨਿਆਸੀ ਦੀ ਪਦਵੀ ਬਾਕੀ ਦੇ ਤਿੰਨ ਆਸ਼ਰਮਾਂ ਨਾਲੋਂ ਉੱਚੀ ਹੈ। ਸੰਨਿਆਸੀ ਬਣਨ ਵੇਲੇ ਜੋ ਕਰਮ ਕਰਨੇ ਚਾਹੀਦੇ ਆ ਉਹ ਇਹ ਆ, ਪਹਿਲਾ ਆਪਣਾ ਜਿਉਂਦਿਆਂ ਸ਼ਰਾਧ ਕਰੇ, ਜਿਹਦਾ ਮਤਲਬ ਇਹ ਹੈ ਕਿ ਉਹਨੇ ਸੰਸਾਰ ਵੱਲੋਂ ਮਰ ਕੇ ਈਸ਼ਵਰ ਵਿੱਚ ਜਿਉਣਾ ਹੈ। ਦੂਜਾ, ਉਸ ਲਈ ਜਾਤ ਪਾਤ ਦਾ ਕੋਈ ਬੰਧਨ ਨਹੀਂ, ਜਨੇਊ ਚੋਟੀ ਆਦਿ ਦੀ ਵੀ ਕੋਈ ਪਾਬੰਦੀ ਨਹੀਂ। ਔਰ ਸੰਸਾਰ ਦੇ ਤਿਆਗ ਖਾਤਰ ਬਸਤਰਾਂ ਦਾ ਵੀ ਤਿਆਗ ਕਰ ਦੇਵੇ। ਧਰਮ ਇਸੇ ਤਰ੍ਹਾਂ ਧਰਮ ਅਧਰਮ, ਇਸਤਰੀ, ਪਤੀ, ਪਿਤਾ, ਪੁੱਤਰ ਤੇ ਰਾਜਾ ਪਰਜਾ ਦੇ ਫਰਜ਼ ਦੱਸੇ ਗਏ ਹੈ। ਮਾੜੇ ਕੰਮਾਂ ਦਾ ਦੰਡ ਦੱਸਿਆ ਗਿਆ। ਹੁਣ ਮੰਨੂ ਨੇ ਧਰਮ ਦੇ ਦਸ ਅੰਗ ਦੱਸੇ ਹੈ। ਧੀਰਜ, ਖਿਮਾ, ਮਨ ਦਾ ਵਸ ਕਰਨਾ, ਚੋਰੀ ਦਾ ਤਿਆਗ, ਪਵਿੱਤਰਤਾ, ਇੰਦਰੀਆਂ ਨੂੰ ਮਾੜੇ ਕੰਮਾਂ ਤੋਂ ਰੋਕਣਾ, ਨਿਰਮਲ ਬੁੱਧੀ, ਵਿੱਦਿਆ ਦਾ ਅਭਿਆਸ, ਸੱਚਾਈ ਤੇ ਕ੍ਰੋਧ ਦਾ ਤਿਆਗ। ਸਾਰੇ ਵਰਣਾਂ ਖਾਤਰ ਨੀਤੀ ਤੇ ਧਰਮ ਦੇ ਇਹ ਜਿਹੜੇ ਨਿਯਮ ਹੈ ਉਹ ਇੱਦਾਂ ਹੈ। ਪਹਿਲਾ ਅਹਿੰਸਾ, ਦੂਜਾ ਸੱਚ, ਤੀਜਾ ਝੂਠ ਦਾ ਤਿਆਗ, ਚੌਥਾ ਸਰੀਰ ਤੇ ਬਚਨ ਦੀ ਸ਼ੁੱਧੀ ਔਰ ਮਨ ਦੀ ਪਵਿੱਤਰਤਾ। ਮਾੜੇ ਕਰਮਾਂ ਦੀ ਵੰਡ ਜਿਹੜੀ ਉਹ ਇੱਦਾਂ ਕਰੀ ਗਈ ਹੈ ਮਨੂ ਸਮ੍ਰਿਤੀ 'ਚ। ਸਰੀਰਕ, ਸਰੀਰ ਰਾਹੀਂ ਹੋਣ ਵਾਲੇ ਵਿਭਚਾਰ, ਹਿੰਸਾ, ਚੋਰੀ, ਇਹ ਸਰੀਰਕ ਪਾਪ ਹੈ। ਹੁਣ ਦੂਜੇ ਜਿਹੜੇ ਮਤਲਬ ਕਿ ਜੀਭ ਰਾਹੀਂ ਝੂਠ ਬੋਲਣਾ, ਮਿਹਣੇ ਮਾਰਨੇ ਤੇ ਕੌੜਾ ਬੋਲਣਾ। ਮਨ ਰਾਹੀਂ ਹੋਣ ਵਾਲੇ ਕਿਸੇ ਦਾ ਬੁਰਾ ਚਿਤਵਣਾ, ਪਰਾਏ ਧਨ ਦੀ ਲਾਲਸਾ ਤੇ ਹਠ ਕਰਨਾ, ਮਨ ਇਹ ਮਨ ਦੇ ਪਾਪ ਹੈ। ਗ੍ਰਹਿਸਤ ਧਰਮ, ਗ੍ਰਹਿਸਤ ਬਾਰੇ ਇਹ ਕਿਹਾ ਗਿਆ ਕਿ ਜਿਸ ਤਰ੍ਹਾਂ ਸਮੂਹ ਨਦੀਆਂ ਚੋਂ ਵੱਡਾ ਸਮੁੰਦਰ ਹੈ, ਇਸੇ ਤਰ੍ਹਾਂ ਗ੍ਰਹਿਸਤ ਸਾਰੇ ਆਸ਼ਰਮਾਂ ਵਿੱਚੋਂ ਪ੍ਰਧਾਨ ਮੰਨਿਆ ਗਿਆ। ਮਨੂ ਸਮ੍ਰਿਤੀ ਦੇ ਵਿੱਚ ਵੀ ਆਉਂਦਾ ਹੈ, gurbani ਵੀ ਇਹਨੂੰ ਮਤਲਬ ਕਿ ਸਭ ਤੋਂ ਉੱਚਾ ਮੰਨਿਆ ਗਿਆ। ਮਨੂ ਸਮ੍ਰਿਤੀ ਦੇ ਅਨੁਸਾਰ ਇਸਤਰੀ ਦਾ ਕੋਈ ਵੱਖਰਾ ਧਰਮ ਨਹੀਂ, ਜੋ ਪਤੀ ਦਾ ਧਰਮ ਹੈ ਉਹੀ ਇਸਤਰੀ ਦਾ ਹੋਊਗਾ। ਇਸ ਸੰਬੰਧੀ ਕਿਹਾ ਜਾਂਦਾ ਕਿ ਬਾਲਪਨ ਵਿੱਚ ਇਸਤਰੀ ਦੀ ਰੱਖਿਆ ਪਿਤਾ ਕਰਦਾ, ਜਵਾਨੀ 'ਚ ਪਤੀ ਤੇ ਬੁਢਾਪੇ ਵਿੱਚ ਪੁੱਤਰ ਕਰਦੇ। ਇਸਤਰੀ ਕਿਸੇ ਹਾਲਤ ਵਿੱਚ ਵੀ ਰੱਖਿਆ ਤੋਂ ਬਿਨਾਂ ਨਹੀਂ ਹੋਣੀ ਚਾਹੀਦੀ। ਦੂਜਾ, ਮਰਦਾਂ ਨੂੰ ਹਮੇਸ਼ਾ ਆਪਣੀਆਂ ਇਸਤਰੀਆਂ ਨੂੰ ਅਧੀਨ ਰੱਖਣਾ ਚਾਹੀਦਾ, ਭਾਵੇਂ ਉਹ ਲੰਪਟੇ ਹੋਣ ਕਹਿੰਦਾ।
ਦੁਸ਼ਟਾਂ ਨੂੰ ਦੰਡ ਦੀ ਗੱਲ ਕਰਦਾ ਮੰਨੂ ਕਿ ਦੁਸ਼ਟ ਪੁਰਸ਼ਾਂ ਨੂੰ ਦੰਡ ਦੇਣ ਸੰਬੰਧੀ ਮੰਨੂ ਕਹਿੰਦਾ ਕਿ ਜਦ ਸਾਧੂ ਪੁਰਸ਼ ਨੂੰ ਕੋਈ ਕੰਮ ਮਜਬੂਰਨ ਸਖਤੀ ਦਾ ਕਰਨਾ ਪਵੇ ਤਾਂ ਉਹਦੀ ਜ਼ਿੰਮੇਵਾਰੀ ਵਿਰੋਧੀ ਪਰ ਹੋਵੇਗੀ, ਇਹਦੇ ਵਿੱਚ ਗਿਆਨੀ ਪੁਰਸ਼ ਦਾ ਕੋਈ ਦੋਸ਼ ਨਹੀਂ ਹੋਵੇਗਾ। ਹੁਣ ਮੰਨੂ ਸਮ੍ਰਿਤੀ ਨੇ ਬ੍ਰਾਹਮਣ, ਖੱਤਰੀ, ਸ਼ੂਦਰ ਦੀ ਜਿਹੜੀ ਵੰਡ ਕਰੀ ਹੈ, ਉਹਦੇ ਸੰਬੰਧੀ ਉਹ ਕਹਿੰਦਾ, ਵਰਣ ਵੰਡ ਸੰਬੰਧੀ ਬਹਿਸ ਹੁੰਦੀ ਹੈ ਮੰਨੂ ਦੀ। ਉਹ ਕਹਿੰਦਾ ਕਿ ਕੀ ਇਹ ਜਨਮ ਤੋਂ ਮੰਨੀ ਗਈ ਹੈ ਕਿ ਕਰਮ ਤੋਂ? ਉਹ ਕਹਿੰਦਾ ਜਨਮ ਤੋਂ ਮੰਨੀ ਗਈ ਹੈ ਕਿ ਕਰਮ ਤੋਂ, ਮਤਲਬ ਕਿ ਇੱਕ ਆਦਮੀ ਜੰਮਦਾ ਹੀ ਬ੍ਰਾਹਮਣ ਜਾਂ ਖੱਤਰੀ ਹੈ ਕਿ ਕਰਮਾਂ ਕਰਕੇ ਬਣਦਾ। ਤਿਲਕ ਦੀ ਰਾਏ ਹੈ ਕਿ ਵੈਦਿਕ ਕਾਲ ਜਾਂ ਵੈਦਿਕ ਕਾਲ ਦੇ ਵਿੱਚ ਇਹ ਵੰਡ ਜਨਮ ਦੇ ਆਧਾਰ ਤੇ ਨਹੀਂ ਸੀ, ਗੁਣ ਅਤੇ ਕਰਮਾਂ ਕਰਕੇ ਮੰਨੀ ਜਾਂਦੀ ਸੀ। ਹੁਣ ਮਹਾਭਾਰਤ ਦੇ ਸ਼ਾਂਤੀ ਪਰਵ ਦੇ ਅਧਿਆਏ ਇੱਕ ਸੌ ਚੁਰਾਸੀ ਦੇ ਵਿੱਚ ਉਣਾਨਵੇਂ ਇੱਕ ਸੌ ਉਣਾਨਵੇਂ ਦੇ ਵਿੱਚ ਕਿਹਾ ਗਿਆ ਕਿ ਜਿਹਦੇ ਵਿੱਚ ਸੱਚਾਈ, ਦਾਨੀ, ਲੱਜਿਆ, ਦਇਆ, ਇੰਦਰੀਆਂ ਦਾ ਕਾਬੂ ਇਹ ਗੁਣ ਹੈ, ਉਹ ਬ੍ਰਾਹਮਣ ਹੈ। ਯੁੱਧ 'ਚ ਪ੍ਰਵੀਨ, ਦਾਨੀ, ਉਦਾਰ, ਪਰਜਾ ਦੀ ਰੱਖਿਆ ਕਰ ਲੈਣ ਵਾਲਾ ਖੱਤਰੀ ਹੈ। ਵਪਾਰ, ਖੇਤੀ, ਪਸ਼ੂ ਪਾਲਣ ਤੇ ਪੜ੍ਹਾਈ ਕਰਨ ਵਾਲਾ ਇਹ ਵੈਸ਼ ਹੈ। ਅਪਵਿੱਤਰ, ਮੂਰਖ, ਅਭੱਖ ਖਾਣ ਵਾਲਾ, ਵਿਚਾਰ ਤੇ ਆਚਰਣਹੀਣ ਹੈ ਜਿਹੜਾ, ਇਹ ਸ਼ੂਦਰ ਹੈ। ਮੰਨੂ ਕਹਿੰਦਾ ਜਨਮਨਾ ਜਾਇਤੇ ਸ਼ੂਦਰ ਸੰਸਕਾਰਾ ਦਿਵਿਜ ਉੱਚਯਤੇ ਵੇਦਾ ਭਿਆਸਾਦੁ ਵੇਦ ਵਿਪਰੋ ਬ੍ਰਹਮ ਜਾਨਾਤ ਬ੍ਰਾਹਮਣ। ਮਤਲਬ ਕਿ ਜਨਮ ਕਰਕੇ ਸਾਰੇ ਸ਼ੂਦਰ, ਸੰਸਕਾਰਾਂ ਕਰਕੇ ਬ੍ਰਾਹਮਣ ਉੱਚਾ ਏ, ਵੇਦ ਦਾ ਪਾਠੀ ਵਿਪਰ ਤੇ ਬ੍ਰਹਮ ਨੂੰ ਜਾਣਨ ਵਾਲਾ ਬ੍ਰਾਹਮਣ ਹੈ। ਹੁਣ ਵਿਵਧ ਗੌਤਮ ਸੰਹਿਤਾ ਦੇ ਅੱਠਵੇਂ ਅਧਿਆਇ 'ਚ ਸ਼੍ਰੀ ਕ੍ਰਿਸ਼ਨ ਜੀ ਦਾ ਯੁਧਿਸ਼ਠਰ ਨੂੰ ਉਪਦੇਸ਼ ਹੈ ਕਿ ਮਨ ਦੇ ਭਾਵ ਹੀ ਵਰਣ ਹੈ। ਜਿਸ ਸਮੇਂ ਜੋ ਭਾਵ ਪ੍ਰਬਲ ਹੁੰਦਾ ਉਸ ਵੇਲੇ ਬੰਦੇ ਨੂੰ ਉਸੇ ਵਰਣ ਦਾ ਸਮਝਣਾ ਚਾਹੀਦਾ। ਗਰਬ, ਵੈਰ ਤੇ ਦੰਭ ਆਦਿਕ ਮਤਲਬ ਖੱਤਰੀ ਹੈ, ਛਲ, ਚੁਗਲੀ, ਝੂਠ ਇਹ ਵੈਸ਼ ਹੈ, ਆਲਸ, ਝਗੜਾ, ਕਾਇਰਤਾ, ਡਰ, ਅਪਵਿੱਤਰਤਾ ਇਹ ਸਾਰੇ ਸ਼ੂਦਰ ਹੈ। ਇਹ ਚੀਜ਼ਾਂ ਜੇ ਵੇਦ ਪਾਠੀ ਬ੍ਰਾਹਮਣ ਦੇ ਮਨ ਵਿੱਚ ਕਾਇਰਤਾ, ਅਪਵਿੱਤਰਤਾ ਇਹ ਭਾਵ ਆ ਜਾਵੇ ਤਾਂ ਉਸ ਨੂੰ ਉਸ ਸਮੇਂ ਸ਼ੂਦਰ ਮੰਨਣਾ ਚਾਹੀਦਾ। ਇਸੇ ਤਰ੍ਹਾਂ ਹੋਰਾਂ ਦੇ ਬਾਬਤ ਵੀ ਉਹ ਸਮਝਾਉਂਦੇ ਕਿ ਰੋਮੇਸ਼ ਚੰਦਰ ਦੱਤ ਕਹਿੰਦਾ ਕਿ ਵੇਦ ਵਿੱਚ ਇੱਕ ਵੀ ਉਦਾਹਰਣ ਨਹੀਂ ਮਿਲਦੀ ਜਿਹਤੋਂ ਇਹ ਪਤਾ ਲੱਗੇ ਕਿ ਆਮ ਜਨਤਾ ਦੇ ਵੰਸ਼, ਜਾਤਾਂ, ਗੋਤਾਂ ਤੇ ਵਰਣਾਂ ਆਦਿਕ ਦੀ ਵੰਡ ਸ਼ੁਰੂ ਤੋਂ ਕੀਤੀ ਗਈ ਸੀ।
ਸਵਾਲ ਪੈਦਾ ਹੁੰਦਾ ਕਿ ਜੇ ਬਾਹਮਣ ਖੱਤਰੀ ਦੀ ਵੰਡ ਹੈ ਜਿਹੜੀ ਇਹ ਵੈਦਿਕ ਕਾਲ ਵਿੱਚ ਨਹੀਂ ਸੀ ਹੋਈ, ਬਾਅਦ ਵਿੱਚ ਗੁਣਾਂ ਦੀ ਗੁਣਾਂ ਦੇ ਬਿਨਾਂ ਤੇ ਮੰਨੀ ਗਈ ਸੀ, ਤਾਂ ਇਹ ਵਰਤਮਾਨ ਭਿਆਨਕ ਰੂਪ ਕਿਉਂ ਧਾਰਨ ਕਰ ਗਈ? ਅਸਲ ਗੱਲ ਇਹ ਹੈ ਕਿ ਇਹਦਾ ਕਾਰਨ ਸਮ੍ਰਿਤੀ ਹੈ। ਕਾਨੂੰਨ ਜਾਂ ਸਿਧਾਂਤ ਭਾਵੇਂ ਕੋਈ ਵੀ ਹੋਵੇ, ਕੁਝ ਵੀ ਹੋਵੇ, ਧਾਰਮਿਕ ਜਗਤ ਵਿੱਚ ਪ੍ਰੋਹਤ ਤੇ ਰਾਜਨੀਤਿਕ ਦੁਨੀਆ 'ਚ ਹਾਕਮ ਜਮਾਤ ਉਹਨੂੰ ਆਪਣੇ ਮਤਲਬ ਲਈ ਵਰਤਦੀਆਂ। ਜਨਮ ਤੋਂ ਜਾਤੀ ਦੀ ਵੰਡ ਲਈ ਸਮ੍ਰਿਤੀ ਨੇ ਸਿਮਰਤੀ ਨੇ ਬਹੁਤ ਸਾਰਾ ਮਸਾਲਾ ਦਿੱਤਾ। ਪਹਿਲਾ, ਬਾਹਮਣ ਬ੍ਰਹਮ ਦਾ ਮੂੰਹ, ਖੱਤਰੀ ਭੁਜਾ, ਵੈਸ਼ ਲੱਤਾਂ ਤੇ ਸ਼ੂਦਰ ਪੈਰ। ਬ੍ਰਾਹਮਣ ਇਸਤਰੀ ਤੋਂ ਸ਼ੂਦਰ ਦੀ ਪੈਦਾ ਹੋਈ ਸੰਤਾਨ ਚੰਡਾਲ ਮੰਨੀ ਜਾਂਦੀ। ਸੰਨਿਆਸੀ ਦੀ ਸੰਤਾਨ ਤੇ ਆਪਣੀ ਜਾਤ ਗੋਤ ਵਿੱਚ ਕੀਤੀ ਗਈ ਸ਼ਾਦੀ ਤੋਂ ਪੈਦਾ ਹੋਈ ਸੰਤਾਨ ਚੰਡਾਲ ਹੈ। ਵਸ਼ਿਸ਼ਟ ਤੇ ਪ੍ਰਾਸ਼ਰ ਸੰਹਿਤਾ ਵਿੱਚ ਵੀ ਇੱਦਾਂ ਦੀਆਂ ਕਈ ਗੱਲਾਂ ਲਿਖੀਆਂ ਗਈਆਂ, ਜਿਹਦਾ ਨਤੀਜਾ ਇਹ ਹੋਇਆ ਕਿ ਖੱਤਰੀਆਂ ਦੇ ਵਿੱਚ ਸਾਢੇ ਨੌ ਸੌ ਜਾਤਾਂ, ਬ੍ਰਾਹਮਣਾਂ 'ਚ ਦੋ ਹਜ਼ਾਰ ਜਾਤਾਂ ਬਣ ਗਈਆਂ। ਅੱਠ ਪੂਰਬੀ ਤੇ ਨੌ ਚੁੱਲ੍ਹੇ ਦੀ ਹਾਲਤ ਹੋ ਗਈ। ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਦੀ ਵੰਡ ਨਸਲੀ ਤਅੱਸਬ ਦਾ ਰੂਪ ਧਾਰਨ ਕਰ ਗਈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਬਰਾਨੀ ਮਤਾਂ, ਈਸਾਈਆਂ ਤੇ ਮੁਸਲਮਾਨਾਂ ਵਿੱਚ ਇਹ ਵੰਡ ਨਹੀਂ, ਪਰ ਮਜ਼ਹਬੀ ਤਅੱਸਬ ਹੈ। ਇੱਕ ਮੁਤੱਸਬੀ ਮੁਸਲਮਾਨ ਲਈ ਈਸਾਈ ਤੇ ਯਹੂਦੀ ਮਾੜੇ ਤੇ ਹਿੰਦੂ ਕਾਫਰ ਹੈ। ਇਸ ਮਜ਼ਹਬੀ ਨਫ਼ਰਤ ਦੇ ਕਾਰਨ ਈਸਾਈਆਂ ਤੇ ਮੁਸਲਮਾਨਾਂ ਵਿਚਕਾਰ ਸਲੀਬੀ ਜੰਗ ਹੋਈ। ਅੱਜ ਵੀ ਦੁਨੀਆ 'ਚ ਮਜ਼ਹਬੀ ਨਫ਼ਰਤ ਤੇ ਇਸ ਇਸ ਸਦੀ ਦੇ ਵਿੱਚ ਨਸਲੀ ਤਅੱਸਬ ਕਾਇਮ ਹੈ। ਅੰਗਰੇਜ਼ ਅਫਰੀਕਾ 'ਚ ਹਿੰਦੀਆਂ ਨਾਲ ਇਸੇ ਲਈ ਮਾੜਾ ਵਰਤਾਓ ਕਰਦੇ ਰਹੇ ਕਿ ਉਹ ਕਾਲੇ। ਅਮਰੀਕਨ ਲਾਲ ਹਿੰਦੀਆਂ ਨਾਲ ਸਖਤ ਘਿਰਨਾ ਕਰਦੇ ਹੈ। ਉਹਨਾਂ ਦੀ ਅੱਧੀ ਨਸਲ ਖਤਮ ਕਰ ਦਿੱਤੀ ਗਈ ਹੈ। ਅਮਰੀਕਾ ਵਰਗੇ ਆਜ਼ਾਦ ਖਿਆਲ ਦੇਸ਼ ਵਿੱਚ ਉਹਨਾਂ ਨੂੰ ਰਾਜਨੀਤਿਕ ਅਧਿਕਾਰ ਪੂਰੀ ਤਰ੍ਹਾਂ ਨਹੀਂ ਦਿੱਤੇ ਗਏ, ਪਰ ਇਹਦਾ ਇਹ ਮਤਲਬ ਨਹੀਂ ਕਿ ਹਿੰਦੁਸਤਾਨ 'ਚ ਜੋ ਨੀਚ, ਜੋ ਊਚ ਨੀਚ ਜਾਂ ਜਾਤ ਪਾਤ ਦੀ ਤਕਸੀਮ ਹੈ, ਵੰਡ ਹੈ, ਉਹ ਯੋਗ ਹੈ। ਆਪਣੀ ਰਾਏ ਦੇ ਵਿੱਚ ਮਨੁੱਖਤਾ ਇੱਕ ਹੈ, ਉਹਦੀ ਤਕਸੀਮ ਨਹੀਂ ਕੀਤੀ ਜਾ ਸਕਦੀ। ਹਰੇਕ ਬੰਦੇ ਨੂੰ ਸੁਭਾਵਿਕ ਗੁਣਾਂ ਦੇ ਅਨੁਸਾਰ ਸਮਾਜ ਵਿੱਚ ਹਰ ਪ੍ਰਕਾਰ ਦੀ ਬਰਾਬਰੀ ਤੇ ਉੱਨਤੀ ਕਰਨ ਦਾ ਪੂਰਾ ਹੱਕ ਹੋਣਾ ਚਾਹੀਦਾ। ਹੁਣ ਜਾਤ ਪਾਤ ਦੀ ਇਸ ਵੰਡ ਨੇ ਭਾਰਤ ਨੂੰ ਸਮਾਜਿਕ ਤੇ ਰਾਜਨੀਤਿਕ ਤੌਰ ਤੇ ਨਿਰਬਲ ਕੀਤਾ। ਇਹੀ ਕਾਰਨ ਹੈ ਕਿ ਹਜ਼ਾਰਾਂ ਸਾਲਾਂ ਤੋਂ ਵਿਦੇਸ਼ੀ ਹਮਲਿਆਂ ਤੇ ਵਿਦੇਸ਼ੀ ਗੁਲਾਮੀ ਦਾ ਇਹ ਸ਼ਿਕਾਰ ਰਿਹਾ। ਹੁਣ ਵਰਣਾਂ ਦੇ ਅਨੁਸਾਰ ਇਕੱਲੇ ਖੱਤਰੀ ਕਿੰਨਾ ਚਿਰ ਆਜ਼ਾਦੀ ਲਈ ਲੜ ਸਕਦੇ ਸੀ? ਉਹ ਥੱਕ ਗਏ ਜਾਂ ਮਾਰੇ ਗਏ। ਬਾਕੀ ਦੇ ਤਿੰਨ ਵਰਨ ਲੜਨਾ ਜਾਣਦੇ ਹੀ ਨਹੀਂ ਸਨ। ਕਈ ਆਦਮੀ ਕਹਿੰਦੇ ਆ ਕਿ ਹਿੰਦੂ ਸਮਾਜ ਨੂੰ ਇਸ ਵੰਡ ਨੇ ਬਚਾ ਲਿਆ, ਜਿਹਦੇ ਕਰਕੇ ਹਿੰਦੂ ਮੁਸਲਮਾਨ ਜਾਂ ਈਸਾਈ ਨਹੀਂ ਬਣੇ। ਹੁਣ ਜਿਹੜੇ ਬਣੇ ਆ ਉਹ ਇਸੇ ਦੀ ਕਿਰਪਾ ਨਾਲ ਬਣੇ। ਜੈਨ, ਮਹਾਤਮਾ ਬੁੱਧ, ਵੈਸ਼ਨਵ ਭਗਤਾਂ, ਸਿੱਖ ਗੁਰੂਆਂ, ਅਨੇਕ ਮਹਾਂਪੁਰਸ਼ਾਂ ਤੇ ਸੁਧਾਰਕਾਂ ਨੇ ਇਹਨੂੰ ਖਤਮ ਕਰਨ ਦਾ ਯਤਨ ਕੀਤਾ। ਪਰ ਆਜ਼ਾਦੀ ਤੋਂ ਬਾਅਦ ਭਾਰਤ ਦੇ ਵਿਧਾਨ ਦੇ ਅਨੁਸਾਰ ਫਿਰ ਛੂਤ-ਛਾਤ ਦਾ ਖਾਤਮਾ ਕਰਿਆ ਗਿਆ। ਹਰੀਜਨਾਂ ਤੇ ਤੀਵੀਆਂ ਇਸਤਰੀ ਜਾਤੀ ਨੂੰ ਬਰਾਬਰ ਦੇ ਹੱਕ ਦਿੱਤੇ ਗਏ। ਮਨੂ ਨੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜੋ ਧਾਰਮਿਕ ਤੇ ਸਮਾਜਿਕ ਨਿਯਮ ਬਣਾਏ ਸੀ, ਉਹ ਜੀਵਨ ਜਾਚ ਦੱਸਣ ਵਾਲੇ ਸਨ।
ਹਿੰਦੁਸਤਾਨ 'ਚ ਮਨੂ ਨੇ ਸਮਾਜ ਦੀ ਬਣਤਰ ਬਣਾਈ। ਪੱਛਮ 'ਚ ਅਫਲਾਤੂਨ ਨੇ, ਜਿਹਦਾ ਕਿ ਸਮਾਂ ਚਾਰ ਸੌ ਤੀਹ ਤੋਂ ਲੈ ਕੇ ਤਿੰਨ ਸੌ ਸੰਤਾਲੀ ਪੂਰਬ ਈਸਾ, ਬੁੱਧੀ ਤੇਜ ਤੇ ਕਾਮਨਾ ਅਨੁਸਾਰ ਵੰਡ ਕਰੀ ਤੀ ਅਫਲਾਤੂਨ ਨੇ। ਮੰਨੂ ਬਾਰੇ ਜਰਮਨੀ ਦਾ ਮਸ਼ਹੂਰ ਫਿਲਾਸਫਰ ਨੀਤਸ਼ੋ ਇਹ ਕਹਿੰਦਾ ਕਿ the law book of Manu is an incomparably greater intellectual work than Bible। ਮਤਲਬ ਕਿ ਮੁਕਾਬਲਾ ਕਰਦਿਆਂ ਹੋਇਆਂ ਮਨੂ ਸਮ੍ਰਿਤੀ ਅੰਜੀਲ ਦੀ ਨਿਸਬਤ ਬਹੁਤ ਵੱਡਾ ਸਿਆਣਪ ਦਾ ਕੰਮ ਹੈ। ਇਹ ਸੀ ਸਿਮਰਤੀਆਂ। ਹੁਣ ਪੁਰਾਣ ਦੀ ਗੱਲ ਕਰੀਏ ਪੁਰਾਣਾਂ ਬਾਰੇ, ਤਾਂ ਪੁਰਾਣ ਦੇ ਅਰਥ ਹੈ ਪੁਰਾਣਾ ਜਾਂ ਸਨਾਤਨ। ਇਹ ਵਾਰਤਾ ਕਹਾਣੀਆਂ ਤੇ ਉਪਨਿਆਸ ਰੂਪ ਧਾਰਨ ਸਧਾਰਨ ਜਨਤਾ ਲਈ ਲਿਖੇ ਗਏ ਸੀਗੇ। ਧਾਰਮਿਕ ਗ੍ਰੰਥ ਨੇ ਇਹ। ਸਨਾਤਨੀ ਧਰਮੀ ਇਹਨਾਂ ਨੂੰ ਸਹੀ ਮੰਨਦੇ, ਪਰ ਆਰੀਆ ਸਮਾਜੀ ਨਹੀਂ ਮੰਨਦੇ। ਪੁਰਾਣ ਗਿਣਤੀ ਦੇ ਵਿੱਚ ਅਠਾਰਾਂ ਹੈ। ਵਿਸ਼ਨੂੰ, ਬ੍ਰਹਮ, ਪਦਮ, ਭਾਗਵਤ, ਨਾਰਦ, ਮਾਰਕੰਡੇ, ਅਗਨੀ, ਵਰਣ, ਸਕੰਦ, ਵਾਮਨ, ਕੂਰਮ, ਮੱਛ, ਗਰੁੜ, ਬ੍ਰਹਿਮੰਡ ਤੇ ਭਵਿੱਖਤ, ਇਹ ਮਸ਼ਹੂਰ ਆ। ਪੁਰਾਣਾਂ ਦੀ ਬਾਬਤ ਇਹ ਮਨੌਤ ਹੈ ਕਿ ਸਭ ਤੋਂ ਪਹਿਲੇ ਮਹਾਰਿਸ਼ੀ ਵਿਆਸ ਨੇ ਇਹਨਾਂ ਦੀ ਰਚਨਾ ਕਰੀ। ਉਹਨਾਂ ਨੇ ਲੋਮ ਹਰਸ਼ ਨੂੰ ਕਹਿ ਲਈਏ ਵੀ ਦਿੱਤੇ ਇਹ, ਉਹਨੇ ਅੱਗੋਂ ਇਹਨਾਂ ਦਾ ਪ੍ਰਚਾਰ ਕੀਤਾ। ਕਹਿੰਦੇ ਕਿ ਸ਼੍ਰੀ ਵਿਆਸ ਜੀ ਨੇ ਸ਼ੁਰੂ 'ਚ ਇੱਕੋ ਸੰਹਿਤਾ ਲਿਖੀ ਜਿਹਦੇ ਤਿੰਨ ਪੁਰਾਣ ਬਣੇ, ਉਹ ਤੋਂ ਅੱਗੇ ਅਠਾਰਾਂ ਬਣ ਗਏ। ਅਮਰਕੋਸ਼ ਵਿੱਚ ਪੁਰਾਣਾਂ ਦੇ ਲੱਛਣ ਲਿਖੇ ਹੋਏ ਹੈ। ਜਿਸ ਗ੍ਰੰਥ ਮਾ ਸ੍ਰਿਸ਼ਟੀ ਰਚਨਾ, ਜਾਤਾਂ ਦਾ ਹਾਲ ਤੇ ਬੰਸਾਵਲੀਆਂ ਹੋਣ, ਉਹਦਾ ਨਾਂ ਪੁਰਾਣ ਹੈ। ਪਰ ਪੁਰਾਣਾਂ ਤੇ ਇਹ ਲੱਛਣ ਢੁਕਦੇ ਨਹੀਂ। ਕਈ ਵਿਦਵਾਨਾਂ ਦੀ ਰਾਏ ਹੈ ਕਿ ਪੁਰਾਣ ਪਹਿਲੀ ਸਦੀ ਈਸਵੀ 'ਚ ਲਿਖੇ ਗਏ। ਤਿਲਕ ਜੀ ਦੀ ਰਾਏ ਹੈ ਕਿ ਦੂਜੀ ਸਦੀ 'ਚ ਰਚੇ ਗਏ। ਪੱਛਮੀ ਵਿਦਵਾਨਾਂ ਵਿੱਚੋਂ ਵਿਸ਼ਨੂੰ ਪੁਰਾਣ ਦੇ ਅਨੁਵਾਦਕ ਵਿਲਸਨ, ਇਹਦੀ ਰਾਏ ਹੈ ਕਿ ਇਹ ਤੇਰ੍ਹਵੀਂ ਜਾਂ ਚੌਦ੍ਹਵੀਂ ਸਦੀ ਈਸਵੀ ਤੋਂ ਪਹਿਲੇ ਦੀ ਰਚਨਾ ਨਹੀਂ। ਪਦਮ ਪੁਰਾਣ ਦੇ ਕਈ ਖੰਡਾਂ 'ਚ ਜੈਨ ਮਤ ਦਾ ਜ਼ਿਕਰ ਆਉਂਦਾ। ਕਿਸੇ ਪੁਰਾਣ 'ਚ ਵੈਸ਼ਨਵਾਂ ਤੇ ਮਲੇਛਾਂ ਦਾ ਵਰਣਨ ਹੈ। ਇਹ ਤੋਂ ਇਹ ਪਤਾ ਲੱਗਦਾ ਕਿ ਪਦਮ ਪੁਰਾਣ ਦਾ ਕੋਈ ਵੀ ਖੰਡ ਬਾਰ੍ਹਵੀਂ ਸਦੀ ਤੋਂ ਪਹਿਲੇ ਦਾ ਨਹੀਂ ਮੰਨਿਆ ਹੋਇਆ, ਲਿਖਿਆ ਹੋਇਆ, ਬਲਕਿ ਇਹਦਾ ਸ਼ੇਸ਼ ਖੰਡ ਪੰਦਰ੍ਹਵੀਂ ਸੋਲ੍ਹਵੀਂ ਸਦੀ ਦਾ ਪ੍ਰਤੀ ਪ੍ਰਤੀਤ ਹੁੰਦਾ। ਇਹਨੂੰ ਕਹਿ ਲਈਏ ਵਿਸ਼ਨੂੰ ਪੁਰਾਣ ਦੇ ਵਿੱਚ ਵੀ ਜੈਨਾਂ ਤੇ ਬੁੱਧਾਂ ਦਾ ਜ਼ਿਕਰ ਮਿਲਦਾ। ਨਾਰਦ ਪੁਰਾਣ ਇਹ ਭਗਤੀ ਮਾਰਗ ਦਾ ਇੱਕ ਗ੍ਰੰਥ ਹੈ। ਇਹਦੀ ਰਚਨਾ ਮੁਸਲਮਾਨਾਂ ਦੇ ਭਾਰਤ ਵਿੱਚ ਆਉਣ ਤੋਂ ਬਾਅਦ ਹੋਈ ਲੱਗਦੀ। ਇਹਦੇ ਵਿੱਚ ਲਿਖਿਆ ਗਿਆ ਕਿ ਗਊ ਪਾਲਣ ਵਾਲੇ ਤੇ ਵੇਦ ਨਿੰਦਕ ਦੇ ਕੋਲ ਇਹਦਾ ਪਾਠ ਕੋਈ ਨਾ ਕਰੇ। ਇਹ ਸੋਲ੍ਹਵੀਂ ਸਤਾਰ੍ਹਵੀਂ ਸਦੀ ਦੀ ਰਚਨਾ ਲੱਗਦਾ ਹੈ। ਭਵਿੱਖਤ ਪੁਰਾਣ ਭਵਿੱਖਤ ਪੁਰਾਣ ਦੇ ਵਿੱਚ ਹਿੰਦੂ ਰਾਜ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਮੁਗਲ ਰਾਜ ਦੇ ਜ਼ਿਕਰ ਆਉਂਦੇ। ਇਹ ਤੋਂ ਇਹ ਲੱਗਦਾ ਕਿ ਇਹ ਨਵੀਨ ਕਾਲ ਦੀ ਰਚਨਾ। ਭਵਿੱਖਤ ਪੁਰਾਣ ਦੇ ਪੂਰਬਾਰਧ ਦੇ ਕਹਿ ਲਈਏ ਵੀ ਇੱਕ ਸੌ ਉਨੱਤੀਵੇਂ ਅਧਿਆਏ ਦੇ ਵਿੱਚ ਬ੍ਰਹਮਾ ਜੀ ਤੇ ਸਕੰਦ ਦਾ ਸੰਵਾਦ ਲਿਖਿਆ ਹੋਇਆ। ਉਹਦੇ ਚ ਆਉਂਦਾ ਕਿ ਕਲਯੁਗ ਦੇ ਵਿੱਚ ਧਰਮ ਦੇ ਪ੍ਰਚਾਰ ਦੇ ਖਾਤਰ ਮਲੇਛਾਂ ਦੇ ਨਾਸ ਕਰਨ ਲਈ ਬੇਦੀ ਕੁਲ 'ਚ ਗੁਰੂ ਨਾਨਕ ਦਾ ਅਵਤਾਰ ਹੋਊਗਾ। ਇਸ ਪੁਰਾਣ ਸੰਬੰਧੀ ਹਿੰਦੂ ਮਤ ਦਾ ਨਿਸ਼ਚਾ ਹੈ ਕਿ ਇਹਦੇ ਵਿੱਚ ਬ੍ਰਹਮਾ ਜੀ ਨੇ ਭਵਿੱਖਤ ਭਵਿੱਖ ਹੋਣ ਵਾਲੀਆਂ ਗੱਲਾਂ ਦਾ ਕਥਨ ਕੀਤਾ ਹੋਇਆ ਹੈ। ਉਸ ਤੋਂ ਬਾਅਦ ਪੁਰਾਣਾਂ ਨੂੰ ਬੇਸ਼ੱਕ ਪੁਰਾਤਨ ਗ੍ਰੰਥ ਕਿਹਾ ਜਾਂਦਾ, ਪਰ ਇਹ ਬਹੁਤ ਪੁਰਾਤਨ ਨਹੀਂ, ਬਾਅਦ ਦੀ ਰਚਨਾ ਹੈ। ਇਹਨਾਂ 'ਚ ਕਾਫੀ ਮਿਲਾਵਟ ਵੀ ਹੋਈ ਹੈ। ਇਹਨਾਂ ਰਾਹੀਂ ਜੈਨ ਬੁੱਧ ਧਰਮ ਨੂੰ ਮਿਟਾਉਣ 'ਚ ਕਾਫੀ ਸਹਾਇਤਾ ਮਿਲੀ ਹੈ, ਕਿਉਂਕਿ ਸਧਾਰਨ ਜਨਤਾ ਦੇ ਵਿੱਚ ਇਹਨਾਂ ਦੀਆਂ ਕਹਾਣੀਆਂ ਬਹੁਤ ਅਸਰ ਕਰ ਗਈਆਂ। ਪੁਰਾਣਾਂ ਦੁਆਰਾ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਦੀ ਪੂਜਾ ਦਾ ਬਹੁਤ ਪ੍ਰਭਾਵ ਪਿਆ। ਅਵਤਾਰ ਪੂਜਾ ਤੇ ਭਗਤੀ ਦਾ ਪ੍ਰਚਾਰ ਹੋਇਆ। ਹਿੰਦੂ ਧਰਮ ਮੁੜ ਸੁਰਜੀਤ ਹੋ ਗਿਆ। ਪੁਰਾਣਾਂ ਵਿੱਚ ਕਈ ਗੱਲਾਂ ਇੱਕ ਦੂਜੇ ਦੇ ਵਿਰੁੱਧ ਵੀ ਮਿਲਦੀਆਂ। ਰਮਾਇਣ ਤੇ ਮਹਾਭਾਰਤ। ਹਿੰਦੂ ਧਰਮ 'ਚ ਇਤਿਹਾਸਕ ਤੌਰ ਤੇ ਦੋ ਗ੍ਰੰਥਾਂ ਦੀ ਬੜੀ ਮਹਾਨਤਾ ਹੈ, ਇੱਕ ਰਮਾਇਣ ਤੇ ਦੂਜਾ ਮਹਾਭਾਰਤ। ਰਮਾਇਣ ਮਾ ਸ਼੍ਰੀ ਰਾਮਚੰਦਰ ਜੀ ਦੀ ਜੀਵਨ ਕਥਾ ਹੈ। ਇਹ ਸਭ ਤੋਂ ਪਹਿਲੇ ਬਾਲਮੀਕੀ ਰਿਸ਼ੀ ਨੇ ਸੰਸਕ੍ਰਿਤ ਮਾ ਲਿਖੀ ਥੀ ਔਰ ਇਹਦੇ ਸੱਤ ਕਾਂਡ, ਛੇ ਸੌ ਸੰਤਾਲੀ ਅਧਿਆਏ ਤੇ ਚੌਵੀ ਹਜ਼ਾਰ ਸ਼ਲੋਕ ਹੈ। ਇਹਦਾ ਸੰਖੇਪ ਹੈ ਕਿ ਸੂਰਜਵੰਸ਼ੀ ਰਾਜਾ ਦਸ਼ਰਥ ਦੇ ਘਰੇ ਸ੍ਰੀ ਰਾਮਚੰਦਰ ਜੀ ਦਾ ਜਨਮ ਹੋਇਆ। ਉਹਨਾਂ ਨੇ ਰਿਸ਼ੀ ਵਸ਼ਿਸ਼ਟ ਕੋਲੋਂ ਵਿੱਦਿਆ ਪੜ੍ਹੀ, ਵਿਸ਼ਵਾਮਿੱਤਰ ਕੋਲੋਂ ਸ਼ਸਤਰ ਵਿੱਦਿਆ ਸਿੱਖੀ। ਰਾਜਾ ਜਨਕ ਦੀ ਪੁੱਤਰੀ ਸੀਤਾ ਨਾਲ ਵਿਆਹ ਹੋਇਆ। ਮਤਰੇਈ ਮਾਂ ਕੈਕਈ ਦੀ ਸਾਜ਼ਿਸ਼ ਕਰਕੇ ਰਾਜ ਤਿਲਕ ਸਮੇਂ ਪਿਤਾ ਵੱਲੋਂ ਸ੍ਰੀ ਰਾਮ ਜੀ ਨੂੰ ਚੌਦਾਂ ਸਾਲ ਦਾ ਬਨਵਾਸ ਮਿਲਿਆ। ਬਨਵਾਸ 'ਚ ਉਹਨਾਂ ਦੇ ਨਾਲ ਸੀਤਾ ਤੇ ਛੋਟਾ ਭਰਾ ਲక్ష్ਮਣ ਗਏ। ਬਨਵਾਸ ਸਮੇਂ ਲੰਕਾ ਦੱਖਣ ਦਾ ਰਾਜਾ ਰੌਣ ਰਾਵਣ ਇਹ ਸੀਤਾ ਜੀ ਨੂੰ ਜਬਰੀ ਚੁੱਕ ਕੇ ਲੈ ਗਿਆ। ਸ੍ਰੀ ਰਾਮਚੰਦਰ ਜੀ ਨੇ ਰਾਵਣ ਨਾਲ ਯੁੱਧ ਕੀਤਾ, ਲੰਕਾ ਨੂੰ ਜਿੱਤ ਕੇ ਵਾਪਸ ਅਯੋਧਿਆ ਜਾ ਕੇ ਰਾਜ ਕੀਤਾ। ਫਿਰ ਸੀਤਾ ਨੂੰ ਬਨਵਾਸ, ਲਵ ਕੁਸ਼ ਦਾ ਜਨਮ ਤੇ ਪਿਤਾ ਪੁੱਤਰਾਂ ਦੇ ਜੰਗ ਅਤੇ ਮਿਲਾਪ ਦਾ ਇਤਿਹਾਸ ਹੈ। ਰਮਾਇਣ ਕਦੋਂ ਲਿਖੀ ਗਈ ਇਸ ਸੰਬੰਧੀ ਨਿਸ਼ਚੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਹਿੰਦੂ ਮਤ ਅਨੁਸਾਰ ਇਹ ਬੜੀ ਪ੍ਰਾਚੀਨ ਪੁਸਤਕ ਹੈ। ਸੋਲ੍ਹਵੀਂ ਸਦੀ ਦੇ ਵਿੱਚ ਗੁਸਾਈ ਤੁਲਸੀਦਾਸ ਨੇ ਰਮਾਇਣ ਹਿੰਦੀ ਕਵਿਤਾ 'ਚ ਲਿਖੀ। ਇਹ ਬੜਾ ਉੱਚਾ ਧਾਰਮਿਕ ਕੋਵਲ ਕੋਮਲ ਭਾਵ ਪੂਰਤ ਤੇ ਸਿੱਖਿਆ ਦਾ ਇੱਕ ਗ੍ਰੰਥ ਹੈ। ਇਹਦੀ ਕਵਿਤਾ ਬਹੁਤ ਰਸਦਾਇਕ ਹੈ। ਲੱਖਾਂ ਆਦਮੀ ਇਹਨੂੰ ਸ਼ਰਧਾ, ਭਗਤੀ ਤੇ ਪ੍ਰੇਮ ਨਾਲ ਪੜ੍ਹਦੇ ਆ। ਇਹਦੇ ਵਿੱਚ ਮਰਿਆਦਾ ਪੁਰਸ਼ੋਤਮ ਜੀ ਰਾਮਚੰਦਰ ਜੀ ਦੀ ਵਫਾਦਾਰੀ, ਪਿਤਾ ਦੀ ਆਗਿਆ ਪਾਲਣੀ, ਸੀਤਾ ਦਾ ਪਤੀਵਰਤ ਧਰਮ ਤੇ ਸਿਦਕ, ਛੋਟੇ ਭਰਾ ਲక్ష్ਮਣ ਦਾ ਨਿਸ਼ਕਾਮ ਪ੍ਰੇਮ ਤੇ ਕੁਰਬਾਨੀ, ਜੀਵਨ ਦੇ ਵਿੱਚ ਰਸ ਪੈਦਾ ਕਰਨ ਵਾਲੀਆਂ ਇਹ ਗੱਲਾਂ ਹੈ। ਹੁਣ ਮਹਾਭਾਰਤ ਦੀ ਗੱਲ ਕਰੀਏ ਜੇ, ਮਹਾਭਾਰਤ ਦਾ ਅਰਥ ਹੈ ਬਹੁਤ ਮਹਾਨਤਾ ਵਾਲਾ ਗ੍ਰੰਥ। ਇਹਦੇ 'ਚ ਕੌਰਵਾਂ ਪਾਂਡੂਆਂ ਦੇ ਯੁੱਧ ਦਾ ਵਰਣਨ ਹੈ ਔਰ ਇਹ ਜੰਗ ਕੁਰਕਸ਼ੇਤਰ 'ਚ ਹੋਇਆ।
ਮਹਾਭਾਰਤ ਰਿਸ਼ੀ ਵਿਆਸ ਦੀ ਲਿਖਤ ਹੈ। ਇਹਦੇ ਕਹਿ ਲਈਏ ਵੀ ਅਠਾਰਾਂ ਪਰਵ ਤੇ ਇੱਕ ਲੱਖ ਸ਼ਲੋਕ ਹੈ। ਇਹਨਾਂ 'ਚ ਧਰਮ ਤੇ ਨੀਤੀ ਦੀ ਬਹੁਤ ਚੰਗੀ ਸਿੱਖਿਆ ਮਿਲਦੀ ਹੈ। ਮਹਾਭਾਰਤ ਵਿੱਚ ਅੱਠ ਹਜ਼ਾਰ ਸ਼ਲੋਕ ਇੱਦਾਂ ਦੇ ਆ ਜਿਨ੍ਹਾਂ ਬਾਰੇ ਮਨੌਤ ਹੈ ਕਿ ਉਹਨਾਂ ਦੇ ਅਰਥ ਵਿਆਸ ਜੀ ਜਾਂ ਉਹਨਾਂ ਦੇ ਪੁੱਤਰ ਸੁਖਦੇਵ ਹੀ ਜਾਣਦੇ ਸੀ। ਪੱਛਮੀ ਵਿਦਵਾਨਾਂ ਦੀ ਰਾਏ ਹੈ ਕਿ ਮਹਾਭਾਰਤ ਕਹਿ ਲਈਏ ਵੀ ਨੌ ਸੌ ਪੰਜਾਹ ਪੂਰਬ ਈਸਵੀ 'ਚ ਲਿਖਿਆ ਹੋਇਆ ਹੈ। ਵਿਆਸ ਜੀ ਦਾ ਲਿਖਿਆ ਹੋਇਆ ਸ਼੍ਰੀਮਦ ਭਾਗਵਤ ਵੀ ਹਿੰਦੂ ਧਰਮ ਦਾ ਮਸ਼ਹੂਰ ਗ੍ਰੰਥ ਹੈ। ਇਹਦੇ ਅਠਾਰਾਂ ਹਜ਼ਾਰ ਸ਼ਲੋਕ ਹੈ। ਇਹਦੇ ਮੈਂ ਸ਼੍ਰੀ ਕ੍ਰਿਸ਼ਨ ਜੀ ਬਾਰੇ ਕਈ ਪ੍ਰਸੰਗ ਮਿਲਦੇ ਆ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ ਸਿਮਰਤੀਆਂ ਬਾਰੇ, ਪੁਰਾਣਾਂ ਬਾਰੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ।